ਖੁਸ਼ੀਆਂ ਦੇ ਜੈਕਾਰੇ ਜਾਵੇ, ਮਾਤਾ ਗੁਜਰ ਕੌਰ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਕਾਰਾ ਜਾਵੇ, ਨਿਹਾਲ ਹੋ ਜਾਵੇ। ਆ ਸਕਦੀ ਮਾਤਾ ਸਾਹਿਬ ਦੇਵਾ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਇਹ ਗੁਰੂ ਕੇ ਲਾਡਲਿਓ, ਇਹ ਕੋਈ ਹੁਣ ਸਰਦਾਈਆਂ ਨਹੀਂ ਲੱਗਣ ਲੱਗੀਆਂ। ਇਹ ਸਾਡੀ ਦਲਾਂ ਪੰਥਾਂ ਦੀ ਗੁਰੂ ਗੋਬਿੰਦ ਸਿੰਘ ਤੋਂ ਹੀ, ਛੇਵੇਂ ਪਾਤਸ਼ਾਹ ਤੋਂ ਹੀ ਇਹ ਸਾਡੀ ਮਰਿਆਦਾ ਚੱਲੀ ਆ ਰਹੀ ਹੈ।
ਸੋ ਜਿਹੜੀ ਸੰਗਤ ਛਕਦੀ ਆ, ਕਈਆਂ ਦੇ ਮਨਾਂ ਦੇ ਵਿੱਚ ਡਰ ਹੁੰਦਾ, ਉਹ ਆਮ ਕਹਿ ਦਿੰਦੇ ਆ, ਉਹਨਾਂ ਦੇ ਬਾਰੇ ਕੀ ਹੈ ਜੀ?
ਤੇ ਸੰਗਤ
ਔਰ ਇਸ ਇਸ ਦੇ ਵਿੱਚ ਹੁਣ ਤੇ ਭਲਵਾਨ ਵੀ ਅਸੀਂ ਦੇਖਦੇ ਹਾਂ, ਭਲਵਾਨ ਵੀ ਇਸ ਨੂੰ ਆਪਣੇ ਰਗੜੇ ਲਾ ਕੇ ਛਕਦੇ ਆ।
ਹੂੰ।
ਇਸ ਦੇ ਵਿੱਚ ਕੋਈ ਇਹੋ ਜਿਹੀ ਵਸਤੂ ਨਹੀਂ ਪਾਈ ਜਾਂਦੀ ਜਿਹੜੀ ਕੋਈ ਕਿਸੇ ਨੂੰ ਤਕਲੀਫ ਦੇਵੇ।
ਤੇ ਬਾਬਾ ਜੀ, ਇਹਦੀ ਸ਼ੁਰੂਆਤ ਕਿੱਥੋਂ ਕਰਦੇ ਆ ਤੁਸੀਂ? ਮੰਨ ਲਓ ਤੁਸੀਂ ਇੱਥੇ ਆ ਕੇ ਜਦੋਂ ਪਹਿਰਾ ਲਾਉਂਦੇ ਹੋ ਤਾਂ ਕਿਵੇਂ ਸ਼ੁਰੂਆਤ ਹੁੰਦੀ ਹੈ?
ਹਾਂਜੀ,
ਕਿਹੜੀਆਂ ਰਸਦਾਂ ਵਸਤਾਂ ਤੁਹਾਡੇ ਕੋਲ ਪਹੁੰਚਦੀਆਂ ਨੇ?
ਇਹ ਜੀ ਦੇਖੋ ਤਾਂ ਜੀ ਰਸਤੇ ਦੇ ਵਿੱਚ ਪੈਂਦੇ ਆ ਬਦਾਮ, ਖਾਸ ਖਾਸ ਕਾਲੀ ਮਿਰਚ, ਇਲਾਇਚੀ, ਮਗਜ, ਚਾਰ ਤਰ੍ਹਾਂ ਦੇ ਮਗਜ, ਬਾਕੀ ਹੋਰ ਵੀ ਕੇਸਰ ਹੋ ਗਿਆ, ਬਹੁਤ ਕੁਝ ਪੈ ਜਾਂਦਾ ਪਾਸ਼ੋ।
ਜੀ। ਹੂੰ।
ਜਿੰਨੀ ਰਸਤ ਉਹ ਤਾਂ ਆਪਣੇ ਤੇ ਡਿਪੈਂਡ ਆ, ਜਿੰਨੀ ਮਰਜ਼ੀ ਮਹਾਰਾਜ ਪਾਈ ਜਾਓ।
ਜੀ ਜੀ। ਜੀ ਜੀ।
ਤੇ ਜੋ ਸਰਦਾਈ ਹੈ ਨਾ, ਪਹਿਲਾਂ ਸਾਡੇ ਦਲਾਂ ਦੇ ਵਿੱਚ ਲਾਉਂਦੇ ਸੀ ਤੇ ਅਸੀਂ ਸ਼ਹੀਦੀ ਦੇਗਾਂ ਵੀ ਲਾਉਂਦੇ ਹਾਂ ਦਲਾਂ 'ਚ, ਪਰ ਇੱਥੇ ਸ਼ਹੀਦੀ ਦੇਗ ਨਹੀਂ ਵਰਤਾਈ ਜਾਂਦੀ, ਕਿਉਂਕਿ ਇਹ ਗੁਰੂ ਕੀ ਸਾਧ ਸੰਗਤ ਹੈ, ਕਈ ਦੂਰੋਂ ਨੇੜੇ ਆਉਂਦੀ ਹੈ ਸੰਗਤ।
ਜੀ।
ਆਪ ਜੀ ਕਦੇ ਮਾਝੇ ਦੇ ਵਿੱਚ ਜਾਓ, ਬਾਬਾ ਬਕਾਲਾ ਸਾਹਿਬ 'ਚ ਜਾਓ, ਅੰਮ੍ਰਿਤਸਰ ਸਾਹਿਬ 'ਚ ਜਾਓ, ਬਾਬਾ ਨੌਲ ਸਿੰਘ ਦਾ ਸਮਾਧਾ ਚੱਬੇ ਜਾਓ, ਔਰ ਜਿਤਨੇ ਬਾਬੇ ਬਿਧੀ ਚੰਦੀਆਂ ਦੇ ਸੁਰ ਸਿੰਘ ਜਾਓ, ਕਿਤੇ ਵੀ ਤੁਸੀਂ ਉੱਥੇ ਵੱਡੀ ਵੱਡੀ ਜਥੇਬੰਦੀਆਂ ਜਾ ਕੇ ਦੇਖੋਗੇ, ਬਕਾਇਦਾ ਸਰਦਾਈਆਂ ਦਾ ਲੰਗਰ ਲੱਗਿਆ ਹੁੰਦਾ।
ਹੂੰ।
ਛੇਵੇਂ ਪਾਤਸ਼ਾਹ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਸੂਰਮੇ ਜਰਨੈਲਾਂ ਵਾਸਤੇ ਇਹ ਸਰਦਾਈਆਂ ਤਿਆਰ ਕਰਾਈਆਂ ਸੀ। ਕਿਉਂ ਉਹ ਜਰਨੈਲ ਛਕਦੇ ਸੀ ਤੇ ਫਿਰ ਉਹਨਾਂ ਜਰਨੈਲਾਂ ਦੇ ਵਿੱਚ ਉਹ ਤਾਕਤ ਪੈਦਾ ਹੁੰਦੀ ਸੀ, ਉਹ ਦਿਨ ਰਾਤ ਵੀ ਲੜੀ ਜਾਂਦੇ ਸੀ ਤਾਂ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਇਹ ਨਹੀਂ ਸੀ ਮਹਿਸੂਸ ਹੁੰਦਾ ਕਿ ਉਹ ਜਵਾਨ ਥੱਕ ਜਾਣਗੇ।
ਯੋਧਿਆਂ ਦੀ ਖੁਰਾਕ ਹੈ।
ਯੋਧਿਆਂ ਦੀ ਖੁਰਾਕ ਹੈ।
ਇਹ ਤਾਂ ਇੱਕ ਇਹੋ ਜਿਹੀ ਵਸਤੂ ਆ, ਤੁਸੀਂ ਹੁਣ ਛਕ ਲਓਗੇ, ਇੱਕ ਇੱਕ ਅੱਧਾ ਘੰਟੇ ਦੇ ਵਿੱਚ ਤੁਹਾਨੂੰ ਇਉਂ ਪ੍ਰਤੀਤ ਹੋਊਗਾ ਜਿਸ ਤਰ੍ਹਾਂ ਕੋਈ ਅਸੀਂ ਕੋਈ ਬਹੁਤ ਤਕੜੀ ਚੀਜ਼ ਛਕੀ ਹੋਈ ਆ।
ਹੂੰ, ਐਨਰਜੀ ਡਰਿੰਕ
ਮਤਲਬ ਮਨ ਮਜ਼ਬੂਤ ਹੁੰਦਾ ਔਰ ਤਾਕਤ ਪ੍ਰਤੀਤ ਹੁੰਦੀ ਆ ਵੀ ਤਾਕਤ ਹੈ।
ਜੀ। ਤਾਂ ਬਾਬਾ ਜੀ, ਜਦੋਂ ਮਤਲਬ ਰਗੜੇ ਲੱਗਦੇ ਆ, ਉਦੋਂ ਬਾਣੀ ਦਾ ਉਚਾਰਨ ਕੀਤਾ ਜਾਂਦਾ ਆ, ਤੇ ਉਹ ਕੋਈ ਮਤਲਬ ਵੱਖਰੀ ਬਾਣੀ ਹੁੰਦੀ ਹੈ ਜਾਂ ਆਪਾਂ ਕੋਈ ਵੀ ਬਾਣੀ ਪੜ੍ਹ ਸਕਦੇ ਆ?
ਹਾਂਜੀ, ਵਾਹਿਗੁਰੂ ਗੁਰੂ ਮੰਤਰ ਹੈ ਜਪ ਹਉਮੈ ਖੋਈ, ਵਾਹਿਗੁਰੂ ਫਰਮਾਨ ਦਸਮੇਸ਼ ਜੀ ਦਾ, ਬਿਸ਼ਨ ਪਦ ਪੁਨਿਆ ਕੀ ਕਨਸ ਕਮ ਵਿਆਚ ਕਲਪ ਕਲਪ ਪਰਤ ਅਕਸਰ ਕਹੀ ਸ੍ਰੀ ਗੁਰੂ ਨਾਨਕ ਜਪੋ ਸਹੀ, ਸਾ ਮੰਤਰ ਪਰ ਖਾਲਸਾ ਦੀਨਾ, ਵਾਹਿਗੁਰੂ ਪਦ ਪਾਵਨ ਕੀਨਾ।
ਜੀ।
ਇਸ ਤਰ੍ਹਾਂ ਫਿਰ ਜਪਜੀ ਸਾਹਿਬ ਦਾ ਪਾਠ ਸ਼ੁਰੂ ਹੋ ਜਾਂਦਾ, ਅਰਦਾਸ ਕਰਕੇ ਵਰਤਾਈ ਜਾਂਦੀ ਆ। ਜਦੋਂ ਸਮਾਪਤੀ ਹੁੰਦੀ ਆ ਉਦੋਂ ਵੀ ਅਰਦਾਸਾਂ ਕੀਤੀਆਂ ਜਾਂਦੀਆਂ।
ਸੋ ਅੱਜ ਅਸੀਂ ਸੰਗਰਾਂਦ ਵਾਲੇ ਦਿਨ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ। ਜੀ ਹਾਂ, ਠੰਡੇ ਬੁਰਜ ਦੇ ਬਿਲਕੁਲ ਸਾਹਮਣੇ ਇੱਥੇ ਨਿਹੰਗ ਸਿੰਘ ਫੌਜਾਂ ਵੱਲੋਂ ਸ਼ਰਦਾਈ ਦੇ ਲੰਗਰ ਲਾਏ ਗਏ ਨੇ ਤੇ ਕੀ ਉਹਨਾਂ ਨੇ ਲੰਗਰ ਲਾਉਂਦੇ ਨੇ ਤੇ ਇੰਨੀ ਜ਼ਿਆਦਾ ਮਿਹਨਤ ਕਰਦੇ ਨੇ। ਆਓ ਆਪਾਂ ਸਭ ਤੋਂ ਪਹਿਲਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਬਾਅਦ ਆਪਾਂ ਮਹਾਕਾਲ ਸਿੰਘ ਜੀ ਦੇ ਨਾਲ ਵੀ ਗੱਲ ਕਰਾਂਗੇ। ਆਜੋ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਪਹਿਲਾਂ ਤਾਂ ਜਿਹੜਾ ਤੁਹਾਡਾ ਉਪਰਾਲਾ ਆ ਬਹੁਤ ਹੀ ਜ਼ਿਆਦਾ ਵਧੀਆ ਆ ਤੇ ਅਸੀਂ ਤੁਹਾਨੂੰ ਵਧਾਈ ਦੇ ਪਾਤਰ ਸਮਝਦੇ ਹਾਂ ਵੀ ਤੁਸੀਂ ਇੰਨਾ ਵਧੀਆ ਉਪਰਾਲਾ ਕਰ ਰਹੇ ਹੋ। ਸੋ ਬਾਬਾ ਜੀ, ਇਸ ਕਾਰਜ ਨੂੰ ਸ਼ੁਰੂ ਕਰਨ ਦੇ ਵਿੱਚ ਕਿਤੇ ਤੁਹਾਨੂੰ ਕੋਈ ਦਿੱਕਤ ਆਈ ਸੀਗੀ ਜਾਂ ਕੋਈ ਪ੍ਰੋਬਲਮ?
ਨਹੀਂ ਬਾਦਸ਼ਾਹ, ਕੋਈ ਪ੍ਰੋਬਲਮ ਨਹੀਂ, ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ, ਤਿਆਰ ਬਰ ਤਿਆਰ ਆ।
ਜੀ,
ਸਾਰੀ ਫੌਜ ਸੋ ਫੌਜ ਤੇ ਸੰਗਤ ਸਾਰੀ ਸਹਿਯੋਗ ਦਿੰਦੀ ਹੈ ਜੀ, ਕੋਈ ਲੱਤਾਂ ਨਹੀਂ ਖਿੱਚਦਾ।
ਠੀਕ ਹੈ ਜੀ।
ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਪਹਿਰਾ ਸਾਲ ਤੋਂ ਉੱਤੇ ਹੁੰਦਾ, ਹਰ ਇੱਕ ਸੰਗਰਾਂਦ ਨੂੰ ਮਹਾਰਾਜ ਸੇਵਾ ਲੈਂਦੇ ਨੇ।
ਅਰੇ ਠੀਕ ਹੈ। ਤੇ ਬਾਬਾ ਜੀ, ਇਹਦੀ ਸ਼ੁਰੂਆਤ ਕਿੱਥੋਂ ਕਰਦੇ ਆ ਤੁਸੀਂ? ਮੰਨ ਲਓ ਤੁਸੀਂ ਇੱਥੇ ਆ ਕੇ ਜਦੋਂ ਪਹਿਰਾ ਲਾਉਂਦੇ ਹੋ ਤਾਂ ਕਿਵੇਂ ਸ਼ੁਰੂਆਤ ਹੁੰਦੀ ਹੈ, ਕਿਹੜੀਆਂ ਰਸਤਾਂ ਵਸਤਾਂ ਤੁਹਾਡੇ ਕੋਲ ਪਹੁੰਚਦੀਆਂ ਨੇ?
ਹਾਂਜੀ, ਇਹ ਜੀ ਜਦੋਂ ਸਵੇਰੇ ਆਪਾਂ ਸਟਾਰਟਿੰਗ ਹੁੰਦੀ ਆ ਰਸਤਾ ਜੀ, ਰਸਤੇ ਦੇ ਵਿੱਚ ਪੈਂਦੇ ਆ ਬਦਾਮ, ਖਾਸ ਖਾਸ ਕਾਲੀ ਮਿਰਚ, ਇਲਾਇਚੀ, ਮਗਜ, ਚਾਰ ਤਰ੍ਹਾਂ ਦੇ ਮਗਜ, ਬਾਕੀ ਹੋਰ ਵੀ ਕੇਸਰ ਹੋ ਗਿਆ, ਬਹੁਤ ਕੁਝ ਪੈ ਜਾਂਦਾ ਪਾਸ਼ੋ।
ਜੀ। ਹੂੰ
ਜਿੰਨੀ ਰਸਤ ਉਹ ਤਾਂ ਆਪਣੇ ਤੇ ਡਿਪੈਂਡ ਆ, ਜਿੰਨੀ ਮਰਜ਼ੀ ਮਹਾਰਾਜ ਖਾਈ ਜਾਓ।
ਜੀ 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 ਜੀ। ਸੋ ਜਿਹੜੀ ਸੰਗਤ ਛਕਦੀ ਆ, ਕਈਆਂ ਦੇ ਮਨਾਂ ਦੇ ਵਿੱਚ ਡਰ ਹੁੰਦਾ, ਉਹ ਆਮ ਕਹਿ ਦਿੰਦੇ ਆ, ਉਹਨਾਂ ਦੇ ਬਾਰੇ ਕੀ ਹੈ?
ਤੇ ਸੰਗਤ ਹਾਂਜੀ, ਉਹ ਮਹਾਰਾਜ ਮਹਾਰਾਜ ਉਹਨਾਂ ਨੂੰ ਵੀ ਬੁੱਧੀ ਬਖਸ਼ੀ ਜਾਂਦੇ ਨੇ।
ਜੀ ਜੀ ਜੀ।
ਜਿਵੇਂ ਜਿਵੇਂ ਫੌਜਾਂ ਥਾਂ ਥਾਂ ਤੇ ਸਵੇਰੇ ਅੰਮ੍ਰਿਤ ਵੇਲੇ ਵੀ ਰਗੜੇ ਲੱਗਦੇ ਨੇ, ਜੋਤੀ ਸਰੂਪ ਸਾਹਿਬ ਵੀ ਰਗੜੇ ਲੱਗਦੇ ਨੇ ਤੇ ਉੱਪਰ ਸਥਾਨਾਂ ਦੇ ਵੀ, ਤੇ ਦਿਨੇ ਇੱਥੇ ਲੱਗਦੇ ਨੇ ਪਾਤਸ਼ਾਹ।
ਹਾਂਜੀ ਹਾਂਜੀ।
ਸਾਰੀ ਦਿਹਾੜੀ ਮਹਾਰਾਜ ਫੌਜਾਂ ਤੋਂ ਸੇਵਾ ਵਧਾਈ ਜਾਂਦੇ ਨੇ।
ਠੀਕ ਹੈ ਜੀ। ਤੇ ਅਗਲਾ ਤੁਹਾਡਾ ਕਿਹੜਾ ਪ੍ਰੋਗਰਾਮ ਹੈ ਸੰਗਰਾਂਦ ਤੋਂ ਇਲਾਵਾ?
ਅਗਲਾ ਜੀ ਅਗਲੀ ਸੰਗਰਾਂਦ ਨੂੰ, ਸੰਗਰਾਂਦ ਤੋਂ ਸੰਗਰਾਂਦ ਅਗਲੀ, ਹਰੇਕ ਸੰਗਰਾਂਦ ਨੂੰ ਪਹਿਰਾ ਚੱਲਦਾ ਜੀ।
ਠੀਕ ਹੈ ਜੀ, ਠੀਕ ਹੈ। ਸੋ ਸੰਗਤ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਜਿਹੜੀਆਂ ਤੁਹਾਨੂੰ ਦੇਖ ਰਹੀਆਂ ਨੇ?
ਸੰਗਤ ਨੂੰ ਤਾਂ ਇਹੀ ਅਪੀਲ ਆ ਵੀ ਆਓ, ਹਾਜ਼ਰੀ ਲਵਾਓ, ਫੌਜਾਂ ਤੇ ਸੰਗਤਾਂ ਨੂੰ ਹਾਜ਼ਰੀ ਲਵਾਓ, ਉਰੇ ਆ ਕੇ ਰਗੜੇ ਤੇ ਬੈਠੋ। ਇਹ ਫੌਜਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਪਹਿਰਾ ਹੋ ਰਿਹਾ ਜੀ ਚੜ੍ਹਦੀ ਕਲਾ 'ਚ।
ਇਹ ਗੁਰੂ ਕੇ ਲਾਡਲਿਓ, ਇਹ ਕੋਈ ਹੁਣ ਸਰਦਾਈਆਂ ਨਹੀਂ ਲੱਗਣ ਲੱਗੀਆਂ, ਇਹ ਸਾਡੀ ਦਲਾਂ ਪੰਥਾਂ ਦੀ ਗੁਰੂ ਗੋਬਿੰਦ ਸਿੰਘ ਤੋਂ ਹੀ, ਛੇਵੇਂ ਪਾਤਸ਼ਾਹ ਤੋਂ ਹੀ ਇਹ ਸਾਡੀ ਮਰਿਆਦਾ ਚੱਲੀ ਆ ਰਹੀ ਹੈ।
ਜੀ ਜੀ।
ਔਰ ਇਸ ਇਸ ਦੇ ਵਿੱਚ ਹੁਣ ਤੇ ਭਲਵਾਨ ਵੀ ਅਸੀਂ ਦੇਖਦੇ ਹਾਂ, ਭਲਵਾਨ ਵੀ ਇਸ ਨੂੰ ਆਪਣੇ ਰਗੜੇ ਲਾ ਕੇ ਛਕਦੇ ਆ।
ਹੂੰ
ਇਸ ਦੇ ਵਿੱਚ ਕੋਈ ਇਹੋ ਜਿਹੀ ਵਸਤੂ ਨਹੀਂ ਪਾਈ ਜਾਂਦੀ ਜਿਹੜੀ ਕੋਈ ਕਿਸੇ ਨੂੰ ਤਕਲੀਫ ਦੇਵੇ।
ਜੀ।
ਬੱਚਾ ਤੋਂ ਲਾ ਕੇ ਬਜ਼ੁਰਗ ਤਾਈਂ ਇਸ ਨੂੰ ਛਕ ਸਕਦਾ ਹੈ।
ਹੂੰ
ਔਰ ਇਸ ਦੇ ਵਿੱਚ ਸਾਰੀਆਂ ਹੀ ਉਹ ਵਸਤੂਆਂ ਪੈਂਦੀਆਂ ਨੇ ਜਿਹੜੀ ਬਹੁਤ ਵੱਡਾ ਫਰੂਟ ਪੈਂਦਾ ਸਾਰੇ ਤਰ੍ਹਾਂ ਦਾ ਰਲ ਕੇ।
ਜੀ।
ਔਰ ਸਾਧ ਸੰਗਤ ਨੂੰ ਆਟੋਮੈਟਿਕ ਹੀ ਪਤਾ ਲੱਗ ਗਿਆ, ਕਿਉਂਕਿ ਇਹ ਇਹ ਜੋ ਸ਼ਰਦਾਈ ਹੈ ਨਾ, ਪਹਿਲਾਂ ਸਾਡੇ ਦਲਾਂ ਦੇ ਵਿੱਚ ਲਾਉਂਦੇ ਸੀ ਤੇ ਅਸੀਂ ਸ਼ਹੀਦੀ ਦੇਗਾਂ ਵੀ ਲਾਉਂਦੇ ਹਾਂ ਦਲਾਂ 'ਚ, ਪਰ ਇੱਥੇ ਸ਼ਹੀਦੀ ਦੇਗ ਨਹੀਂ ਵਰਤਾਈ ਜਾਂਦੀ, ਕਿਉਂਕਿ ਇਹ ਗੁਰੂ ਕੀ ਸਾਧ ਸੰਗਤ ਹੈ, ਕਈ ਦੂਰੋਂ ਨੇੜੇ ਆਉਂਦੀ ਹੈ ਸੰਗਤ, ਤੇ ਇਸ ਕਰਕੇ ਇਸ ਨੂੰ ਇਹ ਇਹ ਜੋ ਇਹਨੇ ਕੁਲਵਿੰਦਰ ਸਿੰਘ ਨੇ ਦੱਸਿਆ ਹੀ ਆ, ਬਦਾਮ, ਇਲਾਇਚੀਆਂ, ਕਾਲੀ ਮਿਰਚਾਂ, ਮਗਜ਼ ਚਾਰੋਂ ਤਰ੍ਹਾਂ ਦੇ ਔਰ ਕਾਜੂ ਬਦਾਮਾਂ ਤੇ ਸਾਰੀ ਚੀਜ਼ ਪੈਂਦੀ ਆ।
ਹੂੰ ਜੀ ਜੀ
ਫਿਰ ਨਿਹੰਗ ਸਿੰਘ ਜੋ ਰਗੜਦੇ ਨੇ ਫੌਜਾਂ ਸਾਡੀਆਂ, ਉਹਨਾਂ ਦੇ ਇੱਕ ਇੱਕ ਹਿਸਾਬ ਨਾਲ ਇਹ ਤਾਕਤ ਵਾਸਤੇ ਛਕੀ ਜਾਂਦੀ ਆ।
ਜੀ ਹੂੰ
ਜੋ ਇਹ ਸੰਗਤ ਵੀ ਛਕ ਰਹੀ ਹੈ, ਇਸ ਸੰਗਤ ਨੂੰ ਵੀ ਇਸ ਦੀ ਕੋਈ ਇਸ ਤਰ੍ਹਾਂ ਦੀ ਅਲਰਜੀ ਨਹੀਂ ਹੋਊਗੀ, ਸਗੋਂ ਉਹ ਉਹ ਤਾਕਤ ਮਿਲੂਗੀ। ਜਿਹੜਾ ਬੱਚਾ ਮਾਈ ਭਾਈ ਛਕੂਗਾ ਉਹ ਆਨੰਦ ਮਹਿਸੂਸ ਕਰੂਗਾ। ਕਿਸੇ ਤਰ੍ਹਾਂ ਦਾ ਵੀ ਇਸ ਦੇ ਵਿੱਚ ਡਿਫੈਕਟ ਵਾਲੀ ਕੋਈ ਚੀਜ਼ ਨਹੀਂ ਪਾਈ ਜਾਂਦੀ।
ਜੀ
ਇਹ ਜੋ ਸਾਡੀ ਪੁਰਾਤਨ ਮਰਿਆਦਾ ਸੀ, ਉਸ ਮਰਿਆਦਾ ਨੂੰ ਇੱਥੇ ਤਾਂ ਇੱਥੇ ਫਤਿਹਗੜ੍ਹ ਸਾਹਿਬ ਹੀ ਇਹ ਸ਼ਰਦਾਈ ਰਗੜੀ ਜਾਂਦੀ ਆ। ਆਪ ਜੀ ਕਦੇ ਮਾਝੇ ਦੇ ਵਿੱਚ ਜਾਓ, ਬਾਬਾ ਬਕਾਲਾ ਸਾਹਿਬ 'ਚ ਜਾਓ, ਅੰਮ੍ਰਿਤਸਰ ਸਾਹਿਬ 'ਚ ਜਾਓ, ਬਾਬਾ ਨੌਲ ਸਿੰਘ ਦਾ ਸਮਾਧਾ ਚੱਬੇ ਜਾਓ, ਔਰ ਜਿਤਨੇ ਬਾਬੇ ਵਿਧੀ ਚੰਦੀਆਂ ਦੇ ਸੁਰ ਸਿੰਘ ਜਾਓ, ਕਿਤੇ ਵੀ ਤੁਸੀਂ ਉੱਥੇ ਵੱਡੀ ਵੱਡੀ ਜਥੇਬੰਦੀਆਂ ਜਾ ਕੇ ਦੇਖੋਗੇ, ਬਕਾਇਦਾ ਸਰਦਾਈਆਂ ਦਾ ਲੰਗਰ ਲੱਗਿਆ ਹੁੰਦਾ।
ਹੂੰ ਜੀ।
ਔਰ ਉਹ ਜਾਣੂ ਹੈ। ਹੁਣ ਤੇ ਸਾਡੀ ਇਹ ਫਤਿਹਗੜ੍ਹ ਸਾਹਿਬ ਦੀ ਇਲਾਕੇ ਦੀ ਸੰਗਤ ਸਾਰੀ ਜਾਣੂ ਹੋ ਗਈ।
ਹੂੰ
ਉਧਰ ਦੇ ਲੋਕ ਸਾਰੇ ਇਸ ਨੂੰ ਜਾਣਦੇ ਨੇ ਕਿ ਬਾਬੇ ਨਿਹੰਗ ਸਿੰਘ ਉਹ ਮਹਾਨ ਚੀਜ਼ ਤਿਆਰ ਕਰਦੇ ਨੇ, ਜਿਨ੍ਹਾਂ ਨੂੰ ਬੱਚਾ ਛਕ ਲਵੇ, ਕਿਤੇ ਮਾਤਾ ਛਕ ਲਵੇ, ਕੋਈ ਸਾਡੀ ਭੈਣ ਛਕ ਲਵੇ, ਕੋਈ ਸਾਡਾ ਬਜ਼ੁਰਗ ਛਕ ਲਵੇ, ਕੋਈ ਨੌਜਵਾਨ ਛਕ ਲਵੇ, ਭੁਜੰਗੀ ਫੌਜ ਛਕ ਲਵੇ, ਕਿਸੇ ਨੂੰ ਇਸ ਦੀ ਕਿਸੇ ਤਰ੍ਹਾਂ ਦੀ ਵੀ ਡਿਫੈਕਟ ਨਹੀਂ ਹੋ ਸਕਦਾ।
ਜੀ।
ਇਸ ਦਾ ਇਸ ਦਾ ਫਾਇਦਾ ਹੀ ਹੁੰਦਾ, ਦਿਮਾਗ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ। ਔਰ ਅਸਲ ਇਹ ਛੇਵੇਂ ਪਾਤਸ਼ਾਹ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਸੂਰਮੇ ਜਰਨੈਲਾਂ ਵਾਸਤੇ ਇਹ ਸਰਦਾਈਆਂ ਤਿਆਰ ਕਰਾਈਆਂ ਸੀਆਂ।
ਹਾਂਜੀ। ਹੂੰ
ਤੇ ਉਹ ਜਰਨੈਲ ਛਕਦੇ ਸੀ ਤੇ ਫਿਰ ਉਹਨਾਂ ਜਰਨੈਲਾਂ ਦੇ ਵਿੱਚ ਉਹ ਤਾਕਤ ਪੈਦਾ ਹੁੰਦੀ ਸੀ। ਉਹ ਦਿਨ ਰਾਤ ਵੀ ਲੜੀ ਜਾਂਦੇ ਸੀ ਤਾਂ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਇਹ ਨਹੀਂ ਸੀ ਮਹਿਸੂਸ ਹੁੰਦਾ ਕਿ ਉਹ ਜਵਾਨ ਥੱਕ ਜਾਣਗੇ।
ਯੋਧਿਆਂ ਦੀ ਖੁਰਾਕ ਹੈ ਇਹ।
ਯੋਧਿਆਂ ਦੀ ਖੁਰਾਕ ਹੈ।
ਜੀ
ਔਰ ਮਾਤਾਵਾਂ ਦੇ ਬਜ਼ੁਰਗ ਮਾਤਾਵਾਂ ਨੇ ਇਹ ਵੀ ਛਕ ਰਹੀਆਂ ਨੇ, ਸਾਡੀਆਂ ਭੈਣਾਂ ਨੌਜਵਾਨ ਵੀ ਛਕ ਰਹੀਆਂ, ਸਾਡੇ ਭਰਾ ਉਹ ਨੌਜਵਾਨ ਛਕ ਰਹੇ, ਨਿੱਕੇ ਨਿੱਕੇ ਭੁਜੰਗੀ ਛਕ ਰਹੇ ਨੇ।
ਹੂੰ
ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਅਸੀਂ ਉਹ ਵਸਤੂ ਨਹੀਂ ਪਾ ਸਕਦੇ ਜਿਹੜੀ ਕਿ ਕੋਈ ਸਾਨੂੰ ਲਾਂਭਾ ਦੇਵੇ ਸੰਗਤ। ਹੁਣ ਸਾਰੀ ਸੰਗਤ ਨੂੰ ਪਤਾ ਲੱਗ ਗਿਆ, ਲਾਈਨਾਂ ਦਰ ਲਾਈਨਾਂ ਲੱਗ ਕੇ ਸੰਗਤ ਗੁਰੂ ਕੀ ਛਕਦੀ ਹੈ। ਪਹਿਲਾਂ ਇਹ ਇੱਧਰ ਘੱਟ ਚੱਲਦੀ ਸੀ, ਮਾਝੇ ਦੇ ਵਿੱਚ ਜ਼ਿਆਦਾ ਸੰਗਤ ਨੂੰ ਪਤਾ ਸੀ।
ਜੀ।
ਔਰ ਮੈਂ ਤੇ ਇੱਥੇ ਤਾਈਂ ਵੀ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ, ਇਹ ਤਾਂ ਇੱਕ ਇਹੋ ਜਿਹੀ ਵਸਤੂ ਆ, ਤੁਸੀਂ ਹੁਣ ਛਕ ਲਓਗੇ, ਇੱਕ ਇੱਕ ਅੱਧਾ ਘੰਟੇ ਦੇ ਵਿੱਚ ਤੁਹਾਨੂੰ ਇਉਂ ਪ੍ਰਤੀਤ ਹੋਊਗਾ ਜਿਸ ਤਰ੍ਹਾਂ ਕੋਈ ਅਸੀਂ ਕੋਈ ਬਹੁਤ ਤਕੜੀ ਚੀਜ਼ ਛਕੀ ਹੋਈ ਆ।
ਹਾਂ, ਐਨਰਜੀ ਡਰਿੰਕ।
ਮਤਲਬ ਮਨ ਮਜ਼ਬੂਤ ਹੁੰਦਾ ਔਰ ਤਾਕਤ ਪ੍ਰਤੀਤ ਹੁੰਦੀ ਹੈ ਵੀ ਤਾਕਤ ਹੈ।
ਜੀ।
ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਮੈਂ ਤੇ ਨਹੀਂ ਕਹਿ ਸਕਦਾ ਵੀ ਕੋਈ ਇਸ ਕਿਸੇ ਅੱਜ ਤੇ ਸਾਲ ਹੋ ਗਿਆ, ਸਾਲ ਤੋਂ ਵੀ ਜ਼ਿਆਦਾ ਹੋ ਗਿਆ, ਕਿਸੇ ਸੰਗਤ ਨੂੰ ਕੋਈ ਲਾਂਭਾ ਦਿੱਤਾ ਹੋਵੇ।
ਜੀ।
ਔਰ ਮੈਂ ਸੰਗਤ ਨੂੰ ਅਪੀਲ ਕਰਨਾ ਚਾਹੁੰਦਾ ਵੀ ਸਾਧ ਸੰਗਤ ਜੀ, ਇਹ ਗੁਰੂ ਕੀ ਸਰਦਾਈਆਂ ਗੁਰੂਆਂ ਨੇ ਵਰਤਾਈਆਂ, ਅਸੀਂ ਨਹੀਂ ਵਰਤਾ ਰਹੇ ਇਕੱਲੇ, ਗੁਰੂਆਂ ਨੇ ਸਾਡਿਆਂ ਨੇ ਵਰਤਾਈਆਂ।
ਹਾਂ
ਤੇ ਸਾਧ ਸੰਗਤ ਛਕੂਗੀ ਤੇ ਭਲਾ ਹੋਊਗਾ, ਔਰ ਉਹਨਾਂ ਦੇ ਬੱਚਿਆਂ ਨੂੰ ਪ੍ਰਤੀਤ ਹੋਊਗੀ ਵੀ ਉੱਥੇ ਸਾਡੀਆਂ ਫੌਜਾਂ ਗੁਰੂ ਕਾ ਉਹ ਪਦਾਰਥ ਤਿਆਰ ਕਰਦੀਆਂ ਜਿਹੜੀ ਆਮ ਲੰਗਰਾਂ 'ਚ ਨਹੀਂ ਹੋ ਸਕਦਾ।
ਜੀ। ਸੋ ਬਾਬਾ ਜੀ, ਜਦੋਂ ਮਤਲਬ ਰਗੜੇ ਲੱਗਦੇ ਆ ਉਦੋਂ ਬਾਣੀ ਦਾ ਉਚਾਰਨ ਕੀਤਾ ਜਾਂਦਾ ਆ, ਤੇ ਉਹ ਕੋਈ ਮਤਲਬ ਵੱਖਰੀ ਬਾਣੀ ਹੁੰਦੀ ਹੈ ਜਾਂ ਆਪਾਂ ਕੋਈ ਵੀ ਬਾਣੀ ਪੜ੍ਹ ਸਕਦੇ ਆ?
ਹਾਂਜੀ, ਅਸੀਂ ਨਿਹੰਗ ਸਿੰਘ ਜੋ ਸਾਡੇ ਸ਼ਹੀਦੀ ਦੇਗਾਂ ਦੇ ਆ ਮਤਲਬ ਸ਼ਲੋਕ ਨੇ, ਔਰ ਅਸੀਂ ਅਰਦਾਸੇ ਕਰਦੇ ਹਾਂ, ਗੋਲਾ ਮਾਰਦੇ ਹਾਂ, ਗੋਲੇ ਦਾ ਵੀ ਸ਼ਲੋਕ ਆ।
ਜੀ ਜੀ।
ਜਦੋਂ ਅਸੀਂ ਰਗੜਾ ਸ਼ੁਰੂ ਕਰਦੇ ਹਾਂ, ਵਾਹਿਗੁਰੂ ਗੁਰੂ ਮੰਤਰ ਆ ਜਪ ਹਉਮੈ ਖੋਈ, ਵਾਹਿਗੁਰੂ ਫਰਮਾਨ ਦਸਮੇਸ਼ ਜੀ ਦਾ, ਬਿਸ਼ਨ ਪਦ ਪੁਨਿਆ ਕੀ ਕਲਸ ਕੰਬ ਅਚ ਕਲਪ ਕਲਪ ਪਰਤਾਕਸਰ ਕਈ ਸ੍ਰੀ ਗੁਰੂ ਨਾਨਕ ਜਪੋ ਸਹੀ, ਸਾ ਮੰਤਰ ਪਰ ਖਾਲਸਾ ਦੀਨਾ, ਵਾਹਿਗੁਰੂ ਪਦ ਪਾਵਨ ਕੀਨਾ।
ਜੀ ਜੀ।
ਇਸ ਤਰ੍ਹਾਂ ਫਿਰ ਜਪਜੀ ਸਾਹਿਬ ਦਾ ਪਾਠ ਸ਼ੁਰੂ ਹੋ ਜਾਂਦਾ।
ਜੀ।
ਤੇ ਗੁਰਸਿੱਖੋ ਜੇ ਹੁਣ ਚਿਹਰੇ ਸਜਾਏ ਹੁੰਦੇ ਨੇ ਸਿੰਘਾਂ ਦੇ, ਜਿਹੜੇ ਗੁਰਮੁਖਾਂ ਨੂੰ ਜਿਸ ਤਰ੍ਹਾਂ ਆਪ ਚੰਗੀ ਖੜਿਆ, ਇਹਨਾਂ ਨੂੰ ਬਾਣੀ ਯਾਦ ਆ, ਮੂੰਹ ਜ਼ਬਾਨੀ ਕੰਠ ਨੇ, ਇਹ ਚਲਦੇ ਫਿਰਦੇ ਵੀ ਬਾਣੀ ਪੜ੍ਹੀ ਜਾਂਦੇ ਆ।
ਜੀ।
ਇਹ ਸਿਮਰਨ ਕਰਕੇ ਇਹ ਪਦਾਰਥ ਤਿਆਰ ਹੁੰਦਾ ਕਿਸੇ ਤਰ੍ਹਾਂ ਦੀ ਵੀ। ਔਰ ਅਰਦਾਸ ਪਹਿਲਾਂ ਅਰਦਾਸ ਕਰਕੇ ਵਰਤਾਈ ਜਾਂਦੀ ਆ, ਜਦੋਂ ਸਮਾਪਤੀ ਹੁੰਦੀ ਆ ਉਦੋਂ ਵੀ ਅਰਦਾਸਾਂ ਕੀਤੀਆਂ ਜਾਂਦੀਆਂ। ਇਸ ਤਰ੍ਹਾਂ ਦੀ ਕੋਈ ਅਸੀਂ ਇਸ ਗੱਲ ਦੇ ਗਵਾਹ ਹੈ, ਸਾਲ ਤੋਂ ਵੀ ਜ਼ਿਆਦਾ ਹੋ ਗਿਆ ਗੁਰੂ ਕੀ ਫੌਜਾਂ ਨੇ ਇੱਥੇ ਸਰਦਾਈਆਂ ਲਾਉਂਦਿਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਨਹੀਂ। ਹੁਣ ਆਪ ਜੀ ਦੇਖ ਰਹੇ ਹੋ ਕੋਈ।
ਨਾ ਨਾ, ਚਲੋ ਚਲੋ, ਕੈਮਰਾ ਘੁਮਾ ਦਿਓ ਸੰਗਤ ਵੱਲ। ਹਾਂਜੀ ਬਾਬਾ ਜੀ।
ਹਾਂਜੀ, ਮਿਹਨਤ ਤਾਂ ਇਹ ਹੈ ਵੀਰ, ਮੈਂ ਫੇਰ ਦੁਬਾਰਾ ਗੁਰੂ ਕੀ ਸੰਗਤ ਨੂੰ ਤੇ ਗੁਰਸਿੱਖਾਂ ਨੂੰ ਇਹ ਕਰਦਾ, ਮਤਲਬ ਬੇਨਤਾ ਕਰਦਾ ਭਈ ਇਸ ਸ਼ਰਦਾਈ ਦੇ ਲੰਗਰ ਦੇ ਵਿੱਚ ਤੁਹਾਨੂੰ ਗੁਰੂ ਨਾਨਕ ਦੇ ਘਰ ਤੋਂ ਤੁਹਾਨੂੰ ਭਲਾ ਹੀ ਭਲਾ, ਕਿਸੇ ਤਰ੍ਹਾਂ ਦੀ ਵੀ ਕੋਈ ਸਾਨੂੰ ਲਾਂਭਾ ਨਹੀਂ ਆ ਸਕਦਾ, ਕਿਉਂਕਿ ਜੋ ਸਾਡੀਆਂ ਪੁਰਾਤਨ ਮਰਿਆਦਾਵਾਂ ਨੇ, ਹੁਣ ਦੀਆਂ ਨਹੀਂ।
ਹਾਂਜੀ, ਬਰਕਤਾਂ। ਠੀਕ ਹੈ।
ਮੈਂ ਆਪ ਜੀ ਨੂੰ ਛੇਵੇਂ ਪਾਤਸ਼ਾਹ ਕੋਲ ਲੈ ਕੇ ਗਿਆ।
ਹਾਂਜੀ।
ਛੇਵੇਂ ਪਾਤਸ਼ਾਹ ਨੇ ਸ਼ੁਰੂ ਕਰਾਇਆ ਸੀ ਇਹ, ਕਿਉਂਕਿ ਉਹਨਾਂ ਨੇ ਜੰਗੀ ਫੌਜਾਂ ਦੀ ਲੋੜ ਸੀ ਔਰ ਜੰਗੀ ਫੌਜ ਖੁਰਾਕ ਤੋਂ ਬਗੈਰ ਲੜ ਨਹੀਂ ਸਕਦੀ। ਇਹ ਖੁਰਾਕ, ਇਹ ਕਿਸੇ ਤਰ੍ਹਾਂ ਦੀ ਵੀ ਕੋਈ ਇਸ ਦੇ ਵਿੱਚ ਲਾਂਭੇ ਵਾਲੀ ਗੱਲ ਚ ਕੋਈ ਚੀਜ਼ ਨਹੀਂ। ਗੁਰੂ ਕੇ ਪਿਆਰਿਓ, ਜੇ ਫੌਜਾਂ ਕੋਈ ਦੱਸਦਿਆਂ ਕਰਦਿਆਂ ਕਿਸੇ ਤਰ੍ਹਾਂ ਦੀ ਵੀ ਕੋਈ ਇਹੋ ਜਿਹਾ ਬਚਨ ਵੀ ਹੋ ਜਾਂਦਾ ਜਿਹੜਾ ਸੰਗਤ ਨੂੰ ਨਹੀਂ ਚੰਗਾ ਲੱਗੇ, ਉਹ ਗੁਰੂ ਕੀ ਫੌਜ ਹੈ ਇਹ ਲਾਡਲੀ, ਆਪਾਂ ਉਹਨਾਂ ਕੋ ਖਿਮਾ ਦਾ ਜਾਚਕ ਹੁੰਦੇ, ਹੋਰ ਕੋਈ ਕਿਸੇ ਤਰ੍ਹਾਂ ਦੀ। ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ, ਬਾਬਾ ਅਜੀਤ ਸਿੰਘ ਸਾਹਿਬ ਜੀ, ਬਾਬਾ ਜੁਝਾਰ ਸਿੰਘ ਸਾਹਿਬ ਜੀ, ਗੁਜਰੀ ਮਾਤਾ ਗੁਜਰ ਕੌਰ ਸਾਹਿਬ ਜੀ, ਸਾਹਿਬ ਇਕਬਾਲ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਮਾਤਾ ਅਜੀਤ ਕੌਰ ਸਾਹਿਬ ਜੀਆਂ ਦੇ ਚਰਨਾਂ ਨੂੰ ਭਾਵੇ।
ਸ੍ਰੀ ਅਕਾਲ ਗੁਰਬਰਕਾ।
ਸਾਰੇ ਜਾਵੇ ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ।
ਸਾਰਾ
ਸਤਿ ਸ੍ਰੀ ਅਕਾਲ।
ਸਾਰੇ ਜਾਵੇ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਜਾਵੇ, ਮਾਤਾ ਗੁਜਰ ਕੌਰ ਦੇ ਮਨ ਨੂੰ ਭਾਵੇ। ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਆ ਸਕਦੀ ਮਾਤਾ ਸਾਹਿਬ ਦੇਵਾ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਗੁਰਬਰ ਕਾਲ ਦੇਗ ਤੇਗ ਫਤਿਹ।